ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਪਿੰਡ ਸੇਖੂ ਦੇ ਵਿੱਚ ਵੀਰ ਜੀ ਸਾਡੇ ਗਗਨਦੀਪ ਜੀ ਪਿੰਡ ਸੇਖੂ ਤੋਂ ਉਹਨਾਂ ਨੇ ਕਨੈਕਸ਼ਨ ਲਗਵਾਇਆ ਸਾਡੇ ਤੋਂ 7.5 HP ਦਾ। ਸੰਡੇ ਦਾ ਦਿਨ ਹੈ, 16 ਤਰੀਕ, 16 ਵੀ ਅੱਜ 18, ਸੌਰੀ 17 ਦਸੰਬਰ। ਤੇ ਤੁਹਾਨੂੰ ਵੀਰ ਜੀ ਪਤਾ ਕਿਵੇਂ ਚੱਲਿਆ ਸੀ? ਆਪਾਂ ਤੁਹਾਨੂੰ ਕੱਲ ਵੀ ਮੈਂ ਫੋਨ ਤੇ ਪੁੱਛਣ ਲੱਗਿਆ ਸੀ, ਪਰ ਮੈਂ ਚੱਲ ਕੱਲ ਜਾ ਕੇ ਪੁੱਛਾਂਗੇ। ਤੁਹਾਨੂੰ ਇਹਦਾ ਪਤਾ ਕਿੱਥੋਂ ਲੱਗਿਆ ਸਾਡੀ ਦੁਕਾਨ ਦੇ ਬਾਰੇ ਤੁਹਾਨੂੰ?
ਪਤਾ ਤਾਂ ਜੀ ਆਪਣੇ ਪਿੰਡ ਸੱਤ ਦੇ ਵਿੱਚ ਆਏ ਸੀਗੇ ਪਰਚੇ ਤੋਂ।
ਠੀਕ ਹੈ, ਕਦੋਂ?
ਮੋਟਰ ਲੈ ਕੇ ਗਏ ਸੀ ਤਕਰੀਬਨ 2-2.5 ਮਹੀਨੇ ਪਹਿਲਾਂ।
ਦੋ ਚਾਰ ਪਹਿਲਾਂ, ਠੀਕ ਹੈ ਜੀ।
ਉਹਨਾਂ ਦਾ ਉਹ ਪਰਚਾ ਪਿਆ ਸੀਗਾ ਜੀ, ਤੇ ਉੱਥੋਂ ਫੋਨ ਕਰਿਆ ਸੀਗਾ, ਉੱਥੋਂ ਪਤਾ ਨਹੀਂ ਉੱਥੋਂ ਤੁਹਾਡਾ।
ਤਾਂ ਸੋ 7.5 HP ਦਾ ਵਾਟਰ ਲੈਵਲ ਕਿੰਨਾ ਆਪਣਾ?
40 ਹੈ ਜੀ।
40 ਫੁੱਟ ਹੈ, ਠੀਕ ਹੈ। 40 ਫੁੱਟ ਵਾਟਰ ਲੈਵਲ ਹੈ ਆਪਣਾ। ਤੇ ਬੋਰ ਨਵਾਂ ਕੀਤਾ ਜੀ ਆਪਾਂ? ਕਿੰਨਾ ਬੋਰ ਹੋਇਆ?
ਹਾਂਜੀ ਹਾਂਜੀ, 100 ਫੁੱਟ ਹੈ ਜੀ।
ਟੋਟਲ ਬੋਰ ਕਿੰਨਾ? 100 ਫੁੱਟ ਬੋਰ ਹੈ। ਤਾਂ ਚਲੋ ਸਾਡਾ ਤਾਂ ਤੁਹਾਨੂੰ ਸਿਰਫ ਇੱਕ ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਤੁਸੀਂ ਪੰਪ ਲਗਵਾਇਆ, ਤੁਹਾਡੇ ਮਨ ਨੂੰ ਸੰਤੁਸ਼ਟੀ ਹੈ ਲਗਵਾ ਕੇ?
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ, ਬਹੁਤ ਬਹੁਤ ਧੰਨਵਾਦ ਜੀ।
ਹੈ ਜੀ,
ਅਸੀਂ ਤਾਂ 10 ਦਾ ਲਵਾਉਣ ਗਏ ਸੀਗੇ, ਤੁਸੀਂ ਤਸੱਲੀ ਦਿੱਤੀ ਹੈ ਜੀ, ਪਾਣੀ 10 ਦਾ ਹੀ ਬਣ ਗਿਆ ਜੀ ਸਮਝੋ।
ਥੋੜਾ ਅੱਗੇ ਆ ਜਾਓ, ਥੋੜਾ ਉੱਚਾ। ਹਾਂ ਹਾਂ, ਦੇਖੋ ਸਾਡੇ ਕੋਲੋਂ
ਅਸੀਂ ਤਾਂ 10 ਦੀ ਉਮੀਦ ਲੈ ਕੇ ਗਏ ਜੀ ਤੁਹਾਡੇ ਕੋਲ।
10 ਦੀ ਉਮੀਦ ਕਹਿੰਦੇ ਲੈ ਕੇ ਗਏ ਸੀਗੇ।
ਹਾਂਜੀ
ਦੇਖੋ ਸਾਨੂੰ ਵੀ ਇਹ ਹੁੰਦਾ ਹੈ ਵੀ ਤੁਹਾਡੇ ਫਾਲਤੂ ਪੈਸੇ ਅਸੀਂ ਕਿਉਂ ਲਗਵਾਈਏ। ਸਾਨੂੰ ਪਤਾ ਹੈ ਵੀ 40 ਫੁੱਟ ਵਾਟਰ ਲੈਵਲ ਦੇ ਵਿੱਚ ਅੱਛਾ ਰਿਜ਼ਲਟ ਮਿਲ ਜੂਗਾ, ਤਾਂ ਫਿਰ ਸਾਨੂੰ ਕੋਈ ਜ਼ਰੂਰਤ ਨਹੀਂ ਵੀ ਅਸੀਂ 10 ਦੇ ਪੈਸੇ ਲਗਵਾਈਏ ਇਹਨਾਂ ਦੇ। ਤਾਂ ਇਹਨਾਂ ਦਾ ਕਹਿਣਾ ਇਹ ਹੈ ਵੀ 10 HP ਦੀ ਉਮੀਦ ਲੈ ਕੇ ਗਏ ਸੀ, 10 ਦਾ ਮੰਗਦੇ ਸੀ, ਤੇ ਅਸੀਂ ਇਹਨਾਂ ਨੂੰ ਕਿਹਾ ਵੀ 7.5 ਦੇ ਪੰਪ ਤੋਂ ਤੁਹਾਨੂੰ ਬਹੁਤ ਅੱਛਾ ਪਾਣੀ ਮਿਲ ਜੂਗਾ।
ਹਾਂਜੀ ਹਾਂਜੀ
ਕਿੰਨਾ ਵਾਟਰ ਲੈ ਆਪਣਾ ਕਿੰਨਾ ਵਾਹਣ ਹੈ ਜੀ ਇਹ?
ਹਾਂਜੀ, ਪਾਣੀ 5 ਕਿੱਲੇ ਹੈ ਜੀ।
5 ਕਿੱਲੇ ਵਾਹਣ ਵਾਸਤੇ ਇਹਨਾਂ ਨੇ 7.5 ਦੀ ਮੋਟਰ ਲਵਾਈ ਹੈ।
ਹਾਂਜੀ ਹਾਂਜੀ ਹਾਂਜੀ,
ਵੈਸੇ ਤਾਂ ਸਾਡੀ 5 ਕਿੱਲੇ ਤਾਂ ਸਾਡੀ 5 HP ਦੀ ਮੋਟਰ ਹੀ ਬਹੁਤ ਹੈ ਸਾਡੀ, ਪਰ ਫਿਰ ਕਈ ਵਾਰੀ ਕਿਸਾਨ ਨੂੰ ਤਸੱਲੀ ਵੀ ਨਹੀਂ ਹੁੰਦੀ, ਉੱਤੋਂ ਦੀ ਆਪਣੇ ਪੰਜਾਬੀਆਂ ਨੂੰ ਥੋੜਾ ਉੱਤੋਂ ਦੀ ਕੰਮ ਕਰਕੇ ਥੋੜਾ ਜਿਹਾ ਖੁਸ਼ੀ ਰਹਿੰਦੀ ਹੈ।
ਹਾਂਜੀ, ਪਾਣੀ ਜ਼ਿਆਦਾ ਜ਼ਿਆਦਾ ਹੋ ਗਿਆ।
ਤਾਂ ਦੱਸੋ ਥੋੜਾ ਜਿਹਾ ਦੋਸਤੋ ਯਾਰ, ਸਾਡਾ ਅਸੀਂ ਫਰਜ਼ ਨਿਭਾਇਆ ਆਪਦਾ, ਤੁਹਾਡਾ ਖੁੱਲ ਕੇ ਦੱਸੋ ਮਾੜਾ ਜਿਹਾ ਸਾਡੇ ਕਿਸਾਨ ਵੀਰਾਂ ਨੂੰ, ਪੰਜਾਬ ਦੇ ਬੰਦਿਆਂ ਨੂੰ ਦੱਸੋ ਵੀ ਤੁਹਾਨੂੰ ਕੰਮ ਸਾਡਾ ਠੀਕ ਲੱਗਿਆ।
ਰਸਤਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ, ਖੁੱਲ ਕੇ ਦੱਸੋ ਵੀ ਥੋੜਾ ਮਤਲਬ ਵੀ ਕੀ ਸਾਡੀ ਦੁਕਾਨ ਤੁਹਾਨੂੰ ਕੀ ਫਰਕ ਕੀ ਲੱਗਿਆ ਲੋਕਾਂ ਨਾਲੋਂ। ਕੋਈ ਨਹੀਂ, ਕੋਈ ਗੱਲ ਕਰ ਲਓ ਯਾਰ, ਇਹ ਤਾਂ ਆਪਣੀ ਚਰਚਾ ਹੈ, ਆਪਾਂ ਤੁਹਾਨੂੰ ਡਿਲੀਟ ਵੀ ਕਰ ਦਾਂਗੇ। ਸਿੰਪਲ ਗੱਲ ਕਰਨੀ ਹੈ ਆਪਾਂ, ਤੁਸੀਂ ਦੱਸ ਦਿਓ, ਤੁਹਾਨੂੰ ਸਮਾਨ ਦਾ ਕੀ ਫਰਕ ਲੱਗਿਆ?
ਇਹ ਜੀ ਸਮਾਨ ਤੁਹਾਡਾ ਬਹੁਤ ਵਧੀਆ ਹੈ, ਬਹੁਤ ਵਧੀਆ ਇਹਦੇ ਨਾਲ ਪਾਣੀ ਬਣਿਆ, ਸਾਨੂੰ ਤਸੱਲੀ ਹੈ ਪੂਰੀ ਤੇ ਬਹੁਤ ਬਹੁਤ ਧੰਨਵਾਦ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹੀ ਸਾਨੂੰ ਧੰਨਵਾਦ।
ਅਸੀਂ ਹੋਰ ਵੀ ਕਿਸਾਨਾਂ ਨੂੰ ਕਵਾਂਗੇ ਜੇ ਤੁਸੀਂ ਲਵਾਉਣਾ ਹੈ ਤਾਂ ਤੁਹਾਡੇ ਨਾਲ ਜ਼ਰੂਰ ਆ ਕੇ ਸੰਪਰਕ ਕਰਨ।
ਤਾਂ ਚਲੋ ਨਹੀਂ, ਸਾਡੇ ਕਿਸਾਨ ਵੀਰਾਂ ਦਾ ਦਿਲ ਜਿੱਤਾਂਗੇ ਅਸੀਂ, ਸਾਡੀ ਗਰੰਟੀ ਹੈ ਇਸ ਗੱਲ ਦੀ। ਅਸੀਂ ਇਕੱਲਾ ਸੋਲਰ ਨਹੀਂ ਵੇਚਣਾ ਇਕੱਲਾ ਕੋਈ, ਸਾਡੇ ਕਾਊਂਟਰ ਤੇ ਬੈਠ ਕੇ ਸਾਡਾ ਬਹੁਤ ਮਾਲ ਵਿਕਦਾ ਹੈ, ਪਰ ਅਸੀਂ ਚਾਹੁੰਦੇ ਵੀ ਨਹੀਂ ਅਸੀਂ ਆਪਦੇ ਕਿਸਾਨਾਂ ਦੇ ਵਿੱਚ ਜਾ ਕੇ ਦੇਖੀਏ, ਸਾਡੇ ਕੰਮ 'ਚ ਜੇ ਫਿਰ ਵੀ ਹਲੇ ਵੀ ਕੋਈ ਕਮੀ ਰਹਿ ਗਈ ਤਾਂ ਅਸੀਂ ਉਹਨੂੰ ਦੂਰ ਕਰਾਂਗੇ। ਸਾਨੂੰ ਕੋਈ ਦਿਖੂਗੀ, ਪਤਾ ਲੱਗੂ ਤਾਂ ਉਹਨੂੰ ਦੂਰ ਕਰਾਂਗੇ। ਤਾਂ ਇਹ ਪਿੰਡ ਸੇਖੂ ਹੈ, ਇੱਥੇ ਆਪਣਾ ਪਹਿਲਾ ਕਨੈਕਸ਼ਨ ਲੱਗਿਆ 7.5 HP ਦਾ ਸੇਖੂ ਪਿੰਡ ਦੇ ਵਿੱਚ, ਔਰ ਇਹਨਾਂ ਨਾਲ ਵਾਅਦਾ ਕੀਤਾ ਹੋਇਆ ਹੈ, ਵਾਅਦਾ ਕੀਤਾ ਹੋਇਆ ਪਿੰਡ ਦੇ ਵਾਸੀਆਂ ਨਾਲ ਵੀ ਅਸੀਂ ਅੱਜ ਇੱਥੇ ਆਏ ਹਾਂ ਪਹਿਲੇ ਦਿਨ, ਉਮੀਦ ਕਰਦੇ ਹਾਂ ਪੂਰੇ ਪਿੰਡ ਦਾ ਦਿਲ ਜਿੱਤਾਂਗੇ ਅਸੀਂ ਆਉਣ ਵਾਲੇ ਟਾਈਮ 'ਚ। ਸਾਲ ਲੱਗ ਸਕਦਾ ਹੈ, 6 ਮਹੀਨੇ ਲੱਗ ਸਕਦੇ ਹੈ, ਤਾਂ ਸਾਡੇ ਕੀਤੇ ਹੋਏ ਕੰਮ ਤੋਂ ਕਿਸੇ ਨੂੰ ਪਛਤਾਵਾ ਨਹੀਂ ਫੀਲ ਹੋਊਗਾ। ਜੇ ਕਿਸੇ ਨੂੰ ਪਛਤਾਵਾ ਫੀਲ ਹੋ ਜੇ, ਸਾਡੇ ਤੋਂ ਆਪਦੇ ਪੈਸੇ ਮੁੜਾ ਦਿਓ। ਕਿਸੇ ਵੀ ਤਰ੍ਹਾਂ ਤੁਹਾਨੂੰ ਸੰਤੁਸ਼ਟੀ ਨਹੀਂ ਹੁੰਦੀ, ਸਾਨੂੰ ਕੋਈ ਰੇਟ ਮਹਿੰਗਾ ਲਗਾਤਾ ਜੀ, ਸਾਡਾ ਸਮਾਨ ਨਹੀਂ ਵਧੀਆ, ਸਾਡਾ ਪਾਣੀ ਨਹੀਂ ਬਣਿਆ, ਆਪਦੇ ਪੈਸੇ ਲੈ ਲਓ ਤੁਸੀਂ। ਤਾਂ ਸੋ ਦੇਖੋ, ਸਾਡੇ ਕਿਸਾਨ ਵੀਰ ਅਸੀਂ ਬੁਲਾਏ ਆ। ਅਸੀਂ ਇਹ ਕਿਸਾਨ ਵੀਰ ਕੋਈ ਅਸੀਂ ਐਵੇਂ ਕੋਈ ਉਹ ਨਹੀਂ ਬੁਲਾਏ, ਇਹ ਕਿਸਾਨ ਵੀਰ ਅਸੀਂ ਤਾਂ ਬੁਲਾਏ ਆ ਵੀ ਇੱਕ ਇੱਕ ਕਿਸਾਨ ਸਾਡੇ ਪੰਪ ਨੂੰ ਦੇਖੇ, ਇੱਥੇ ਪੰਪ ਨੂੰ ਦੇਖ ਕੇ ਉਹਦੀ ਕੁਆਲਿਟੀ ਤੋਂ ਰੂਬਰੂ ਹੋਵੇ, ਉਹਨਾਂ ਨੂੰ ਪਤਾ ਚੱਲੇ ਵੀ ਕੁਆਲਿਟੀ ਦਾ ਕੀ ਫਰਕ ਹੈ। ਕੁਆਲਿਟੀ ਦਾ ਕੀ ਫਰਕ ਹੈ, ਹੁਣ ਆਪਾਂ ਗੱਲ ਕਰਦੇ ਹਾਂ ਕੁਆਲਿਟੀ ਦੀ। ਦੇਖੋ ਦੋਸਤੋ, ਇਹ ਸਾਡੇ ਤਿੰਨ ਸਟੈਂਡ ਹੈ ਜਿਹੜੇ ਕਿ 24 ਪੈਨਲ ਲਾਏ ਆ ਅਸੀਂ। ਇਸ ਕਿਸਾਨ ਨੇ ਆਪਦੀ ਜ਼ਿੰਦਗੀ 'ਚ, ਮੈਂ ਕਹਿੰਦਾ ਵੀ ਇੱਕ ਵਾਰ ਪੈਸੇ ਲਗਾਣੇ ਹੁੰਦੇ ਆ, ਅਗਲੇ ਨੇ ਇੱਕ ਵਾਰ ਪੈਸੇ ਲਗਾਤੇ। ਤਾਂ ਆਪਣੀ ਵੀ ਇੱਕ ਇਨਸਾਨੀਅਤ ਚਾਹੀਦੀ ਹੈ ਇਹ ਵੀ ਉਹਨਾਂ ਨੂੰ ਨਹੀਂ ਪਤਾ ਵੀ ਸਟੈਂਡਾਂ ਦੀ ਕੀ ਲਾਈਫ ਹੈ। ਇਹਨਾਂ ਦੇ ਆ ਪੈਨਲ 25 ਸਾਲ ਤਾਂ ਚੱਲਣਗੇ ਜੇ ਇਹ ਬਚਣਗੇ ਤਾਂ। ਇਹ ਜੇ ਸਟੈਂਡ ਬਚਣਗੇ ਤਾਂ ਹੀ ਇਹ 25 ਸਾਲ ਪੈਨਲ ਚੱਲਣਗੇ। ਤੁਸੀਂ ਦੇਖੋ ਦੋਸਤੋ, ਜਿਹੜੇ ਅਸੀਂ ਸਟੈਂਡ ਲਗਾਏ ਹੈ, ਸਾਡੀ ਜਿਹੜੀ ਇੱਕ ਖੂਬੀ ਜਾਂ ਸਾਡਾ ਇੱਕ ਜਿਹੜਾ ਮਨ ਦਿਮਾਗ ਸਾਡਾ, ਸਾਡੀ ਨੀਅਤ ਇਹ ਰਹਿੰਦੀ ਹੈ ਵੀ ਕਿਸਾਨ ਦੇ ਇੰਨਾ ਅੱਛਾ ਸਟਰਕਚਰ ਲਗਾਓ। ਇਹਦੇ ਉੱਤੇ 2 ਕੁਇੰਟਲ ਵਜ਼ਨ ਹੈ, 2 ਕੁਇੰਟਲ ਵਜ਼ਨ, 2 ਕੁਇੰਟਲ ਵਜ਼ਨ। ਤੁਸੀਂ ਦੇਖੋ ਵੀ ਇਹਦੇ ਤੇ ਹਰ ਟਾਈਮ ਝੂਲਣਾ ਹੈ ਇਹਦੇ ਤੇ 2 ਕੁਇੰਟਲ ਵਜ਼ਨ। ਤੁਸੀਂ ਸਟੈਂਡ ਦੇਖੋ, ਸਾਡੇ ਪੂਰੇ ਹਾਈਟ ਨਾਲ ਲੱਗੇ ਹੋਏ ਹੈ ਔਰ ਸਾਡੇ ਇਸ ਸਟੈਂਡ ਨੂੰ ਜੰਗ ਨਹੀਂ ਆਊਗੀ। 80 ਮਾਈਕਰੋਨ ਤੇ ਅਸੀਂ ਇਹਨੂੰ ਹੌਟ ਡਿਪ, ਜਿਹਨੂੰ ਭੱਠੀ ਵਾਲਾ ਕਹਿੰਦੇ ਆ, ਅਸੀਂ ਉਹ ਸਟੈਂਡ ਲੈਤੇ ਆ ਕੰਪਨੀ ਤੋਂ। ਇਹ ਸਟੈਂਡ ਵੀ ਸਾਡੇ ਕੰਪਨੀ ਦੇ ਹੈ, ਦੇਸੀ ਸਟੈਂਡ ਨਹੀਂ ਹੈ ਜੋ ਇੱਥੇ ਲੋਕਲ ਬਣਦੇ ਆ ਦੁਕਾਨਦਾਰਾਂ ਜਿਹੜੇ ਬਣਾ ਰਹੇ ਇੱਥੇ ਵੈਲਡਿੰਗ ਵਾਲੀ ਦੁਕਾਨਾਂ ਤੇ। ਸਾਡੇ ਉਹ ਸਟੈਂਡ ਨਹੀਂ ਹੈ ਦੋਸਤੋ, ਸਾਡੇ ਸਟੈਂਡ ਇਹ ਭੱਠੀ ਵਾਲੇ ਸਟੈਂਡ ਹੈ। ਆਹ ਲਓ, ਤੁਹਾਨੂੰ ਬੜਾ ਕਰੀਬੀ ਤੋਂ ਦਿਖਾਉਂਦੇ ਆ। ਜਿਹੜੀ ਸਾਡੀ ਆ ਵੈਲਡਿੰਗ ਹੈ, ਆ ਵੈਲਡਿੰਗ ਵੀ ਸਾਡੀ ਜਿਹੜੀ ਹੈਗੀ ਹੈ, ਇਹ ਸਾਡੀ ਭੱਠੀ ਵਾਲੀ ਹੋਊਗੀ, ਜਿਸਤੀ ਹੋਊਗੀ। ਆ ਸਾਡੇ ਕਾਵਲੇ ਜਿਹੜੇ ਪਏ ਆ, ਇਹ ਕਾਵਲੇ ਵੀ ਸਾਡੇ ਜਿਹੜੇ ਹੈਗੇ ਆ ਵਾਸ਼ਲਾਂ, ਇਹ ਸਭ ਭੱਠੀ ਵਾਲੇ ਕਾਵਲੇ ਆ ਸਾਡੇ ਆਹ। ਤਾਂ ਦੋਸਤੋ, ਇਹ ਬਹੁਤ ਹੈਵੀ ਸਟੈਂਡ ਆ ਆਪਦੇ ਆਪ ਦੇ ਵਿੱਚ। ਤੁਸੀਂ ਦੇਖੋ, ਇਹਨਾਂ ਜਿਹੜੇ ਅਸੀਂ ਸਪੋਰਟ ਦਿੰਨੇ ਆ, ਆਹ ਇੱਕ ਸਪੋਰਟ ਅਸੀਂ ਐਕਸਟਰਾ ਦਿੰਨੇ ਆ, ਆਹ ਵਾਲੀ ਸਪੋਰਟ ਪਈ, ਇਹਨੂੰ ਕਲਿੱਟ ਕਹਿੰਦੇ ਆ। ਸਾਡੇ ਹਰ ਇੱਕ ਪੱਤੀ ਦੇ ਨਾਲ ਕਲਿੱਟ ਲੱਗਿਆ ਹੋਊਗਾ। ਦੇਖੋ, ਕਿਤੇ ਸਾਡੇ ਸਟੈਂਡ ਨੂੰ ਜੰਗ ਨਹੀਂ ਆਊਗੀ। ਤੁਸੀਂ ਦੇਖੋ ਇਹਨੂੰ, ਸਟੈਂਡ ਨੂੰ ਸਾਡੇ ਨੂੰ। ਤਾਂ ਸੋ ਇਹ ਕਨੈਕਸ਼ਨ 7.5 HP ਦਾ ਪਿੰਡ ਸੇਖੂ ਦੇ ਵਿੱਚ ਬੜਾ ਅੱਛਾ ਪਾਣੀ ਦੇ ਰਿਹਾ ਹੈ, ਸਿਰਫ 36 ਦੀ ਫ੍ਰੀਕੁਐਂਸੀ ਤੇ, ਸਿਰਫ 36 ਦੀ ਫ੍ਰੀਕੁਐਂਸੀ ਤੇ। ਡੱਬਾ ਖੋਲਿਓ ਰਾਜਨ, ਡੱਬਾ ਖੋਲਿਓ। ਸਿਰਫ 36 ਦੀ ਫ੍ਰੀਕੁਐਂਸੀ ਤੇ ਪੰਪ ਆ ਇੰਨਾ ਪਾਣੀ ਦੇ ਰਿਹਾ ਸਾਡਾ। ਉਮੀਦ ਕਰਦੇ ਹਾਂ ਅਸੀਂ ਦਿਲ ਜਿੱਤਾਂਗੇ ਇਹਨਾਂ ਬੰਦਿਆਂ ਦਾ, ਕੰਮ ਵੀ ਕਰਾਂਗੇ ਵਧੀਆ। ਪਾਣੀ ਤੁਹਾਡੇ ਸਾਹਮਣੇ ਹੈ, 7.5 HP ਦੀ ਮੋਟਰ ਹੈ, 40 ਫੁੱਟ ਵਾਟਰ ਲੈਵਲ ਹੈ ਤੇ ਤੁਸੀਂ ਪਾਣੀ ਦੇਖ ਸਕਦੇ ਹੋ ਦੋਸਤੋ। ਕਿੰਨੀ ਫ੍ਰੀਕੁਐਂਸੀ ਹੈ ਰਾਜਨ? 38, 38 ਦੀ ਫ੍ਰੀਕੁਐਂਸੀ ਹੈ ਜੀ, ਸਿਰਫ 38 ਦੀ। ਤੁਹਾਨੂੰ ਦਿਖਾਣੇ ਆ, ਇਸੇ ਪੰਪ ਦੀ ਫ੍ਰੀਕੁਐਂਸੀ 38 ਦੀ ਫ੍ਰੀਕੁਐਂਸੀ ਹੈ।
ਦੇਖੋ ਦੋਸਤੋ, ਤੁਸੀਂ ਪੰਪ ਦੀ ਫ੍ਰੀਕੁਐਂਸੀ ਦੇਖੋ, 38 ਦੀ ਫ੍ਰੀਕੁਐਂਸੀ ਤੇ ਅਜੇ ਪੰਪ ਚੱਲ ਰਿਹਾ ਵਾਲਾ ਤੇ ਪਾਣੀ ਤੁਹਾਨੂੰ ਖੁਦ ਬਾ ਖੁਦ ਤੁਹਾਨੂੰ ਬਿਆਨ ਕਰ ਰਿਹਾ ਪਾਣੀ ਕੀ ਹੈ। ਸਾਡਾ ਕੰਮ। ਕਾਕਾ ਜੀ ਦੀ ਦੁਕਾਨ, Ganesh Tubewell Store, Dabwali. ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ।